ਸੀਆਈਏ ਸਰਹੰਦ ਵੱਲੋਂ ਵੱਡੀ ਕਾਰਵਾਈ। ਸੀਆਈਏ ਸਰਹੰਦ ਨੇ ਪੰਜ ਕਿਲੋ ਤਿੰਨ ਸੌ ਗ੍ਰਾਮ ਫੀਮ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਸ਼ਾਂਤੀ ਨਗਰ ਮੰਡੀ ਗੋਬਿੰਦਗੜ੍ਹ ਵਿੱਚ ਫੀਮ ਵੇਚਣ ਦੀ ਸੂਚਨਾ ਤੇ ਕੁਲਵਿੰਦਰਪਾਲ ਨੂੰ ਕਾਬੂ ਕੀਤਾ ਗਿਆ, ਜਿਸ ਦੀ ਪੁੱਛਗਿੱਛ ਤੋਂ ਬਾਅਦ ਵਿਕਰਮਜੀਤ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ। ਪੁਲਿਸ ਨੇ ਦੋਹਾਂ ਤੋਂ ਫੀਮ ਬਰਾਮਦ ਕਰਕੇ ਹੋਰ ਕਾਰਵਾਈ ਸ਼ੁਰੂ ਕਰ ਦਿੱਤੀ।
ਮਾਨਯੋਗ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਸ਼ੁਭਮ ਅਗਰਵਾਲ ਜੀ ਆਈਪੀਐਸ, ਐਸਐਸਪੀ ਸਾਹਿਬ fatehgarhsahib ਜੀ ਦੇ ਦਿਸ਼ਾ ਨਿਰਦੇਸ਼ ਹੇਠ ਨਸ਼ਿਆਂ ਵਿਰੁੱਧ ਜ਼ਿਲ੍ਹਾ fatehgarhsahib ਵਿੱਚ ਮੁਹਿੰਮ ਚਲਾਈ ਹੋਈ ਆ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਬੀਤੇ ਦਿਨੀ ਮੰਡੀ ਗੋਬਿੰਦਗੜ੍ਹ ਤੋਂ ਕੁਲਵਿੰਦਰਪਾਲ ਸਿੰਘ ਏਲੀਅਸ ਵਿੱਕੀ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਕਿਲੋ ਛੇ ਸੌ ਗ੍ਰਾਮ ਅਫੀਮ ਰਿਕਵਰ ਕੀਤੀ ਸੀ, ਜਿਸ ਦੇ ਤਹਿਤ ਮੁਕੱਦਮਾ ਨੰਬਰ ਦੋ ਸੌ ਤੇਈ ਮਿਤੀ ਛੇ ਨੌ ਪੱਚੀ ਅੰਡਰ ਸੈਕਸ਼ਨ ਅਠਾਰਾਂ ਸੀ ਐਨਡੀਪੀਐਸ ਐਕਟ ਥਾਣਾ ਗੋਬਿੰਦਗੜ੍ਹ ਦਰਜ ਰਜਿਸਟਰ ਕਰਵਾਇਆ ਗਿਆ ਤੇ ਉਸ ਦੀ ਪੁੱਛਗਿੱਛ ਵਿੱਚ ਦੋਸ਼ੀ ਵਿਕਰਮਜੀਤ ਸਿੰਘ ਵਾਸੀ ਪਿੰਡ ਜਾਫਰਪੁਰ, ਜ਼ਿਲ੍ਹਾ ਮਲੇਰਕੋਟਲਾ ਨੂੰ ਨਾਮਜ਼ਦ ਕਰਕੇ ਉਸ ਪਾਸੋਂ ਵੀ ਦੋ ਕਿਲੋ ਸੱਤ ਸੌ ਗ੍ਰਾਮ ਅਫੀਮ ਰਿਕਵਰ ਕੀਤੀ ਗਈ ਆ ਤੇ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਤੇ ਇਹਨਾਂ ਦੇ ਲਿੰਕਸ ਬਾਰੇ ਅੱਗੇ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿੰਨੀ ਰਿਕਵਰੀ ਹੋਈ ਹੈ ਟੋਟਲ?
ਟੋਟਲ ਰਿਕਵਰੀ ਪੰਜ ਕਿਲੋ ਤਿੰਨ ਸੌ ਗ੍ਰਾਮ ਅਫੀਮ।
ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ?
ਪਹਿਲਾਂ ਦਰਜ ਨਹੀਂ ਸੀਗੇ, ਪਰ ਇਹ ਜਿੰਨੀ ਕੁ ਅਸੀਂ ਜਾਂਚ ਪੜਤਾਲ ਕਰੀ ਆ, ਉਹ ਤੋਂ ਪਤਾ ਲੱਗਿਆ ਵੀ ਇਹ ਦੋਨੋਂ ਦੋਸ਼ੀ ਕਾਫੀ ਦੇਰ ਤੋਂ ਅਫੀਮ ਜਿਹੜੀ ਵੇਚਦੇ ਸੀ ਤੇ ਏਰੀਏ 'ਚ ਸਪਲਾਈ ਕਰਦੇ ਸੀਗੇ, ਪਰ ਇਹ ਕਾਬੂ ਨਹੀਂ ਸੀ ਆ ਰਹੇ।
ਕਿੱਥੋਂ ਲੈ ਕੇ ਆਉਂਦੇ ਸੀ, ਪਤਾ ਲੱਗਿਆ?
ਇਹ ਆਊਟ ਆਫ ਸਟੇਟ ਸੀ। ਇੱਕ ਜਿਹੜਾ ਅਹ, ਕੁਲਵਿੰਦਰਪਾਲ ਸਿੰਘ ਆ, ਇਹਦੀ ਪੁੱਛਗਿੱਛ 'ਚ ਆਇਆ ਕੋਈ ਹਰਿਆਣੇ ਦਾ ਵਿਅਕਤੀ ਸੀਗਾ ਤੇ ਵਿਕਰਮਜੀਤ ਸਿੰਘ ਆ, ਉਹਦੀ ਪੁੱਛਗਿੱਛ 'ਚ ਅੱਗੇ ਆ ਰਿਹਾ ਕੋਈ ਇੰਫਾਲ ਮਨੀਪੁਰ ਸਾਈਡ ਦਾ ਵਿਅਕਤੀ ਸੀਗਾ। ਉਹ ਅਸੀਂ ਅੱਗੇ ਹਜੇ ਜਾਂਚ ਪੜਤਾਲ ਕਰ ਰਹੇ ਹਾਂ।